ਵੀਰ, ਆਹ ਵੇਖ ਕਿਹੜੀ ਕੁੜੀ ਤੁਰੀ ਆਉਂਦੀ ਪਈ ਹੈ।
ਮੈਂ ਵੀ ਵੇਖਣ ਡਈ ਆ, ਇਹ ਕਦੀ ਉਹਨਾਂ ਦਾ ਬੂਹਾ ਖੜਕਾਉਣ ਡਈ ਤੇ ਕਦੀ ਉਹਨਾਂ ਦਾ।
ਮੈਨੂੰ ਤੇ ਲੱਗਦਾ ਇਹ ਕਿਤੇ ਸਮਾਨ ਵੇਚਣ ਆਈ ਲੱਗਦੀ ਹੈ।
ਨਹੀਂ ਝਾਈ ਜੀ, ਜੇ ਸਮਾਨ ਵੇਚਣ ਵਾਲੀ ਹੁੰਦੀ ਤੇ ਹੱਥ ਵਿੱਚ ਤੇ ਕੋਈ ਨਾ ਕੋਈ ਸਮਾਨ ਹੋਣਾ ਸੀ, ਹੱਥ ਤੇ ਤੇ ਖਾਲੀ ਆ।
ਇਹ ਪਤਾ ਨਹੀਂ ਕਿਹਦੇ, ਕਦੀ ਉਹਦਾ ਬੂਹਾ ਖੜਕਾਉਣ ਡਈ, ਕਦੀ ਉਹਦਾ ਬੂਹਾ ਖੜਕਾਉਣ ਡਈ। ਕੋਈ ਸਮਝ ਨਹੀਂ ਲੱਗਦੀ।
ਚਲੋ ਵੇਖੋ, ਤੁਰੀ ਤੇ ਇੱਧਰ ਹੀ ਆਣ ਡਈ।
ਆਹੋ।
ਆਹ ਦੋ ਜਣੇ ਬੈਠੇ ਆ, ਇਹਨਾਂ ਨੂੰ ਪੁੱਛ ਕੇ ਵੇਖਦੀ ਆ, ਕੀ ਪਤਾ ਇਹਨਾਂ ਕੋ ਕੰਮ ਹੋਵੇ। ਸਤਿ ਸ਼੍ਰੀ ਅਕਾਲ ਆਂਟੀ ਜੀ।
ਸਤਿ ਸ਼੍ਰੀ ਅਕਾਲ।
ਮੈਂ ਨਾ ਕੰਮ ਦਾ ਪਤਾ ਕਰਨ ਆਈ ਸੀ, ਪਰ ਕੋਈ ਬੂਹਾ ਹੀ ਨਹੀਂ ਖੋਲਣ ਦਿਆ ਤੇ ਤੁਸੀਂ ਬੈਠੇ ਸੀਗੇ, ਤੇ ਕੰਮ ਦੀ ਨਾ ਮੈਨੂੰ ਬਹੁਤ ਲੋੜ ਆ।
ਪਰ ਬੇਟਾ, ਕੰਮ ਵਾਲੀਆਂ ਤੇ ਸਾਰੀਆਂ ਲੱਗੀਆਂ ਸਾਡੇ ਇੱਥੇ, ਕੰਮ ਤੇ ਕੋਈ ਨਹੀਂ ਹੈਗਾ।
ਆਂਟੀ, ਮੈਂ ਕੋਈ ਵੀ ਕੰਮ ਕਰ ਲੈਂਦੀ, ਬੱਚੇ ਖਿਡਾ ਲਾਂਗੀ, ਝਾੜ ਪੂੰਝ ਦਾ ਕੰਮ, ਕੱਪੜੇ ਪ੍ਰੈਸ ਕਰਨਾ, ਮੈਂ ਸਾਰੇ ਕੰਮ ਕਰ ਲੈਂਦੀ ਹਾਂ।
ਪਰ ਸਾਡੇ ਤੇ ਲੱਗੀਆਂ।
ਸਾਡੇ ਤਾਂ ਸਾਰੇ ਕੰਮ ਵਾਲੀਆਂ ਲੱਗੀਆਂ ਹੋਈਆਂ ਤੇ ਕੀ ਲੋੜ ਹੈ ਐਵੇਂ?
ਝਾਈ ਜੀ, ਉਹ ਕਹਿਣ ਡਈ ਆ ਮੇਰੇ ਕੋਲ ਕੋਈ ਵੀ ਕੰਮ ਆ। ਵੇਖੋ, ਕਿਚਨ ਦੀ ਸਾਫ਼ ਸਫਾਈ ਹੋਣ ਵਾਲੀ ਹੁੰਦੀ ਆ, ਉਹਨਾਂ ਨੂੰ ਕਹੀਦਾ ਉਹ ਕਰਦੀਆਂ ਨਹੀਂ, ਲਾ ਲੈਂਦੇ ਆ।
ਹਾਂ ਹਾਂ, ਮੈਂ ਕਰ ਲਾਂਗੀ, ਸਾਰਾ ਕਿਚਨ ਦਾ ਕੰਮ ਕਰ ਲਾਂਗੀ। ਮੈਂ ਰੋਟੀ ਵੀ ਬਣਾਉਣੀ ਆਉਂਦੀ, ਮੈਂ ਸਾਰਾ ਕੰਮ ਕਰ ਲਾਂਗੀ।
ਤੇ ਸਾਡੀਆਂ ਦੋ ਤਿੰਨ ਤੇ ਲੱਗੀਆਂ ਹੋਈਆਂ ਕੰਮ ਵਾਲੀਆਂ, ਹੋਰ ਕੀ ਕਰਨੀ ਆਪਾਂ ਕੰਮ ਵਾਲੀ?
ਝਾਈ ਜੀ, ਚਲੋ ਥੋੜਾ ਬਹੁਤਾ ਉੱਪਰਲਾ ਕੰਮ ਤਾਂ ਉਹ ਕਰਵਾ ਦਿਆ ਕਰੋਗੇ।
ਕੀ ਕਰਨਾ ਇਹਨੇ? ਕਿਹੜਾ ਕੰਮ ਕਰੇਗੀ ਇਹ?
ਪਲੀਜ਼ ਆਂਟੀ ਜੀ, ਪਲੀਜ਼ ਝਾਈ ਜੀ, ਮੈਨੂੰ ਕੰਮ ਦੀ ਬਹੁਤ ਲੋੜ ਆ। ਪਲੀਜ਼ ਮੈਨੂੰ ਕੰਮ ਤੇ ਲਾ ਲਓ। ਮੈਨੂੰ ਸੱਚੀ ਕੰਮ ਦੀ ਬਹੁਤ ਲੋੜ ਆ। ਤੁਸੀਂ ਜਿਹੜਾ ਕੰਮ ਕਹੋਗੇ ਮੈਂ ਕਰ ਲਾਂਗੀ ਘਰ ਦਾ।
ਝਾਈ ਜੀ, ਵਿਚਾਰੀ ਕਿੰਨੇ ਤਰਲੇ ਕੱਢਣ ਡਈ ਆ। ਲਾ ਲਓ ਖਾਂ। ਝਾਈ ਜੀ, ਲਾ ਲਓ ਖਾਂ, ਵਿਚਾਰੀ ਕਿੰਨੇ ਤਰਲੇ ਕੱਢਣ ਡਈ ਆ। ਮਜਬੂਰੀ ਲੱਗਦਾ ਮੈਨੂੰ ਉਹਦੀ ਕੋਈ।
ਚਲੋ ਦੇਖ ਲਓ, ਲਾ ਲਓ, ਤੇ ਬਾਕੀ ਇਹਨੂੰ ਕਹਿ ਦੇਣਾ ਛੁੱਟੀ ਛੱਟੀ ਕੋਈ ਨਹੀਂ ਕਰਨੀ। ਪਹਿਲਾਂ ਗੱਲ ਕਰ ਲਓ।
ਨਹੀਂ ਨਹੀਂ। ਨਹੀਂ ਨਹੀਂ ਆਂਟੀ ਜੀ, ਮੈਨੂੰ ਤੇ ਕੰਮ ਦੀ ਲੋੜ ਆ। ਮੈਂ ਕਾਹਤੋਂ ਛੁੱਟੀ ਕਰਨੀ? ਮੈਂ ਕੋਈ ਛੁੱਟੀ ਨਹੀਂ ਕਰਦੀ। ਪਲੀਜ਼ ਬਸ ਤੁਸੀਂ ਮੈਨੂੰ ਲਾ ਲਵੋ ਕੰਮ ਤੇ।
ਮੇਰੀ ਗੱਲ ਸੁਣ ਲਾ, ਸਵੇਰੇ 9 ਵਜੇ ਤੋਂ ਲੈ ਕੇ ਤੇ ਸ਼ਾਮੀ 5 ਵਜੇ ਤੱਕ ਰਹਿਣਾ ਤੇ ਛੁੱਟੀ ਤੈਨੂੰ ਕੋਈ ਨਹੀਂ ਦੇਣੀ। ਇਹ ਪਹਿਲਾਂ ਹੀ ਸੋਚ ਸਮਝ ਕੇ ਕੰਮ ਫੜੀ।
ਠੀਕ ਹੈ। ਨਹੀਂ ਨਹੀਂ, ਠੀਕ ਆ ਆਂਟੀ ਜੀ, ਮੈਨੂੰ ਮਨਜ਼ੂਰ ਆ। ਤੁਸੀਂ ਕਹੋਗੇ ਤੇ ਹੁਣ ਤੋਂ ਹੀ ਕੰਮ ਕਰਨ ਲੱਗ।
ਹਾਂ ਹਾਂ, ਹੁਣ ਤੋਂ ਹੀ ਕੰਮ ਸ਼ੁਰੂ ਕਰ।
ਆਂਟੀ ਜੀ, ਕੰਮ ਮੈਨੂੰ ਦੱਸ ਦਿਓ, ਕਰ ਮੈਂ ਆਪੇ ਲਵਾਂਗੀ ਸਾਰਾ।
ਚਲ ਜਾ ਜਸਵੀਰ, ਜਾ ਕੇ ਇਹਦਾ ਕੰਮ ਦੱਸ ਜਾ ਕੇ।
ਚੱਲ ਆ ਜਾ ਬੇਟਾ, ਤੈਨੂੰ ਮੈਂ ਕੰਮ ਦੱਸਦਾ, ਆ ਜਾ।
ਚੱਲ।
ਹਾਂਜੀ।
ਪਤਾ ਨਹੀਂ ਕਿੱਥੇ ਰਹਿ ਗਈ, ਪਤਾ ਨਹੀਂ ਮੰਮੀ ਨੇ ਕੰਮ ਲਾਇਆ ਹੋਣਾ ਕਿਤੇ। ਦਾਦੀ ਜੀ, ਕੰਮ ਵਾਲੀ ਕਿੱਥੇ ਹੈ?
ਹਾਂਜੀ।
ਮੇਰਾ ਕਮਰਾ ਵੀ ਨਹੀਂ ਸਾਫ਼ ਹੋਇਆ ਹਾਲੇ ਤੱਕ।
ਉਹ ਪਹਿਲੀ ਕੰਮ ਵਾਲੀ ਤੇ ਨਹੀਂ ਆਈ, ਅਸੀਂ ਇੱਕ ਹੋਰ ਰੱਖ ਲਈਏ ਕੰਮ ਵਾਲੀ।
ਉਹ ਆਈ ਨਹੀਂ ਪੁਰਾਣੀ ਵਾਲੀ?
ਨਹੀਂ, ਉਹ ਪੁਰਾਣੀ ਵਾਲੀ ਨਹੀਂ ਆਈ।
ਲੋ, ਅੱਜ ਫੇਰ ਉਹਦੀ ਛੁੱਟੀ। ਤੇ ਨਵੀਂ ਕਿਹੋ ਜਿਹੀ ਰੱਖੀ ਹੈ?
ਹਾਂ, ਆ ਵੇਖ, ਉਹ ਰਸੋਈ 'ਚ ਨਾ ਚਾਹ ਬਣਾਉਣ ਡਈ, ਦੇਖ ਕੇ ਆ।
ਚਲੋ ਮੈਂ ਵੇਖ ਕੇ ਆਨੀ ਆ ਕੀ ਕਰਦੀ। ਅੱਛਾ, ਤੂੰ ਆਈ ਨਵੀਂ ਕੰਮ ਵਾਸਤੇ?
ਹਾਂਜੀ ਦੀਦੀ।
ਅੱਛਾ, ਮੰਮੀ ਦਾਦੀ ਜੀ ਦੱਸਦੇ ਪਏ ਸੀ। ਚਾਹ ਨਾ ਵਧੀਆ ਬਣਾਉਣਾ, ਠੀਕ ਹੈ? ਤੇ ਰਸੋਈ ਚੰਗੀ ਤਰ੍ਹਾਂ ਸਾਫ਼ ਕਰ ਦੇਣਾ ਚਾਹ ਬਣਾਉਣ ਤੋਂ ਬਾਅਦ, ਕੱਪੜਾ ਕੁਪੜਾ ਚੰਗੀ ਤਰ੍ਹਾਂ ਮਾਰ ਦੇਣਾ ਸੈਲਫ ਤੇ, ਤੇ ਭਾਂਡੇ ਭੁੰਡੇ ਨਾ ਸਾਫ਼ ਕਰਕੇ ਰੱਖਣਾ ਤੇ ਜੂਠ ਨਾ ਲੱਗੀ ਰਵੇ ਭਾਂਡਿਆਂ ਨੂੰ। ਤੇ ਵਧੀਆ ਕੰਮ ਕਰਨਾ। ਤੇ ਇਹ ਉੱਪਰੋਂ ਅਲਮੀਰਾ ਵੀ ਸਾਫ਼ ਕਰ ਦੇਣਾ, ਕੱਪੜਾ ਲਗਾ ਦੇਣਾ ਚੰਗੀ ਤਰ੍ਹਾਂ, ਬਿਲਕੁਲ ਡਸਟ ਨਾ ਨਜ਼ਰ ਆਵੇ ਮੈਨੂੰ। ਮੈਨੂੰ ਨਹੀਂ ਗੰਦਾ ਕੰਮ ਪਸੰਦ।
ਹਾਂਜੀ ਹਾਂਜੀ ਦੀਦੀ, ਸਾਰਾ ਮੈਂ ਹੁਣੇ ਕਰ ਦਿੰਨੀ। ਬਸ ਹੁਣੇ ਭਾਂਡੇ ਧੋ ਕੇ ਵਿਹਲੀ ਹੋਈ ਸੀ ਤੇ ਹੁਣ ਚਾਹ ਬਣਾਉਣੀ।
ਠੀਕ ਹੈ, ਚਲੋ ਮੇਰੇ ਕਮਰੇ 'ਚ ਨਾ ਚਾਹ ਪਹੁੰਚਾ ਦਿਓ, ਬਾਕੀ ਕੰਮ ਮੈਂ ਤੁਹਾਨੂੰ ਬਾਅਦ 'ਚ ਦੱਸਦੀ ਹਾਂ, ਠੀਕ ਹੈ?
ਠੀਕ ਹੈ।
ਲੈ ਆ ਚਾਹ ਹੁਣ ਕਿ ਉੱਥੇ ਹੀ ਰਹਿ ਗਈ ਹੈ?
ਹਾਂਜੀ ਹਾਂਜੀ, ਆਈ ਦੀਦੀ ਜੀ।
ਇੰਨਾ ਟਾਈਮ ਚਾਹ ਨੂੰ ਬਣਾਉਣ ਤੇ ਲੱਗਦਾ ਹੈ, ਜਿਵੇਂ ਤੁਸੀਂ ਮਾਵਾਂ ਦੀ ਦਾਲ ਧਰੀ ਹੁੰਦੀ ਹੈ।
ਹੈਲੋ ਦੀ ਚਾਹ। ਨਹੀਂ, ਉਹ ਭਾਜੀ ਨੇ ਵੀ ਕਿਹਾ ਸੀ ਨਾ, ਉਹਨਾਂ ਦੀ ਵੀ ਚਾਹ ਬਣਾਈ।
ਰੱਖ ਦੋ ਉੱਥੇ ਹੁਣ, ਰੱਖ ਦੋ ਉੱਥੇ, ਮੇਰੇ ਹੱਥਾਂ ਤੇ ਰੋੜਨੀ ਗਰਮ ਚਾਹ। ਚਲੋ ਅਗਲੇ ਉਹ ਕਿਚਨ ਦਾ ਸਾਰਾ ਕੰਮ ਕੀਤਾ ਹੈ?
ਹਾਂਜੀ ਦੀਦੀ, ਕਿਚਨ ਹੋ ਗਿਆ ਸਾਰਾ ਸਾਫ਼। ਤੇ
ਤੇ ਅਲਮੀਰਾ ਉੱਪਰ ਬਾਰੀਆਂ ਵਗੈਰਾ ਤੁਹਾਨੂੰ ਕਿਹਾ ਸੀ?
ਉਹ ਵੀ ਉਹ ਵੀ ਹੋ ਗਈਆਂ।
ਠੀਕ ਹੈ, ਹੋ ਗਿਆ ਨਾ? ਮੈਂ ਚੈੱਕ ਕਰਦੀ ਹੁਣੇ ਆ ਕੇ।
ਹਾਂ ਹਾਂ, ਠੀਕ ਆ।
ਤੇ ਥੋੜਾ ਨਾ ਮੇਰਾ ਰੂਮ ਸਾਫ਼ ਕਰ ਦਿਓ, ਅਲਮੀਰਾ ਤੇ ਮੈਂ ਵੀ ਸਾਫ਼ ਕਰ ਦੂੰ, ਠੀਕ ਹੈ?
ਠੀਕ ਆ ਦੀਦੀ।
ਚਲੋ ਕਰ ਲਓ, ਵਿਹਲੇ ਨਾ ਬਹਿਣਾ। ਨਵੀਆਂ ਨਵੀਆਂ ਮੰਮੀ ਵੀ ਚੁੱਕ ਕੇ ਕੰਮ ਵਾਲੀਆਂ ਰੱਖ ਲਾ ਲੈਂਦੇ ਆ।
ਭਾਜੀ, ਚਾਹ।
ਤੂੰ ਕੌਣ?
ਭਾਜੀ, ਮੈਨੂੰ ਆਂਟੀ ਜੀ ਨੇ ਨਾ ਕੰਮਾਂ ਕਾਰਾਂ ਵਾਸਤੇ ਹੈਲਪ ਕਰਨ ਨੂੰ ਰੱਖਿਆ।
ਅੱਛਾ ਠੀਕ ਆ, ਰੱਖ ਦਿੱਤੇ ਚਾਹ।
ਹਾਂਜੀ।
ਇੱਧਰ ਕੀ ਵੇਖਣ ਦੀ?
ਨਹੀਂ ਨਹੀਂ ਭਾਜੀ, ਮੈਂ ਤੇ ਚਾਹ ਵੇਖਣ ਦੀ, ਰੁੜ੍ਹ ਨਾ ਜਾਵੇ ਕਿਤੇ।
ਮੇਰੀ ਗੱਲ ਸੁਣ, ਅੱਜ ਤੋਂ ਬਾਅਦ ਮੈਨੂੰ ਨਾ ਟੇਬਲ ਪੂਰਾ ਸਾਫ਼ ਚਾਹੀਦਾ ਵਾ ਤੇ ਨਾਲੇ ਇੱਥੇ ਮੇਰੇ ਬੜੇ ਇੰਪੋਰਟੈਂਟ ਡਾਕੂਮੈਂਟਸ ਪਏ ਹੁੰਦੇ ਆ, ਉਹ ਅੱਗੇ ਪਿੱਛੇ ਨਹੀਂ ਹੋਣੇ ਚਾਹੀਦੇ।
ਹਾਂਜੀ, ਠੀਕ ਆ ਭਾਜੀ।
ਇਹ ਗੱਲ ਦਾ ਖਾਸ ਧਿਆਨ ਰੱਖੀ।
ਠੀਕ।
ਹੁਣ ਸਿਰ ਤੇ ਹੀ ਖੜੇ ਰਹਿਣਾ ਵਾ?
ਨਹੀਂ ਨਹੀਂ, ਚੱਲੀ ਮੈਂ।
ਜਾ ਹੋਰ ਕੋਈ ਕੰਮ ਵੇਖ।
ਹਾਂਜੀ।
ਕਰਨ ਕੀ ਰਹੀ ਹੈ? ਹਾਲੇ ਤਾਂ ਕਮਰਾ ਵੀ ਨਹੀਂ ਸਾਫ਼ ਹੋਇਆ, ਕਿੰਨਾ ਗੰਦ ਪਿਆ ਹੋਇਆ ਵੈ। ਪਹਿਲੀ ਕੰਮ ਵਾਲੀ ਸਾਡੀ ਵਧੀਆ ਸੀ, ਫਟਾਫਟ ਹੀ ਕੰਮ ਕਰ ਦਿੰਦੀ ਸੀ ਤੇ ਕੰਮ ਵੀ ਵਧੀਆ ਹੀ ਕਰਦੀ ਸੀ। ਪਤਾ ਨਹੀਂ ਉਹਨੂੰ ਕੀ ਹੋਇਆ। ਹੁਣ ਨਾ ਜਲਦੀ ਕਰ ਦੋ ਕਮਰਾ ਸਾਫ਼।
ਹਾਂਜੀ ਦੀਦੀ ਜੀ, ਉਹ ਨਾ ਮੈਂ ਥੱਲੇ
ਸਾਰਾ ਦਿਨ ਇੱਕੋ ਕਮਰੇ 'ਚ ਹੀ ਖਲੇਰਾ ਪਾ ਕੇ ਬਸ ਇਹੀ ਕੰਮ ਰਹਿ ਗਿਆ, ਇਹੀ ਸਮੇਟਦੇ ਰਹਿਣਾ ਤਾਂ ਕਿ ਕੋਈ ਕੰਮ ਹੋਰ ਕਰਨਾ ਹੀ ਨਾ ਪਵੇ।
ਥੱਲੇ ਨਾ ਮੈਂ ਰਸੋਈ ਸਾਫ਼ ਕਰਕੇ ਆਈ ਨਾ ਸਾਰੀ, ਤੇ ਹੁਣੇ ਮੈਂ ਵੇਖਿਆ ਕਿ ਆਹ ਵੀ ਕਮਰਾ ਨਹੀਂ ਸਹੀ, ਤਾਂ ਕਰਕੇ ਮੈਂ ਇਹਨੂੰ ਵੀ ਸੈੱਟ ਕਰਨ ਲੱਗ ਪਈ ਤੇ ਥੱਲੇ ਦੇ ਸਾਰੇ ਕਮਰੇ ਮੈਂ ਸੈੱਟ ਕਰਤੇ ਆ। ਤੇ ਭਾਜੀ ਨੂੰ ਵੀ ਚਾਹ ਦੇਤੀ।
ਠੀਕ ਹੈ, ਜਲਦੀ ਕਰਦਾ ਪੀਲਾ ਪੁੱਲਾ ਵੀ ਚਾਦਰ ਚੰਗੀ ਤਰ੍ਹਾਂ ਝਾੜ ਕੇ ਵਿਛਾਣਾ। ਉਹ ਦੇਖੋ ਟੇਬਲ ਕਿਵੇਂ ਹੈ, ਉਹਨੂੰ ਵੀ ਸਹੀ ਤਰ੍ਹਾਂ ਕਰੋ।
ਹਾਂਜੀ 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 ਦੀਦੀ।
ਇੰਨਾ ਟਾਈਮ ਨਾ ਲਾਇਆ ਕਰੋ, ਐ ਨਾ ਹੋਵੇ ਮੁੜ ਕੇ ਤੁਹਾਨੂੰ ਫਿਰ ਕਹੋਗੇ ਕਿ ਕੱਢਤਾ ਹੈ।
ਠੀਕ ਆ ਦੀਦੀ। ਇੰਨੀਆਂ ਡਰੈਸਿਸ ਕਿੰਨੀਆਂ ਸੋਹਣੀਆਂ ਵਾ। ਵਾਓ, ਕੋਟ ਯੈਲੋ, ਮੇਰਾ ਫੇਵਰੇਟ ਕਲਰ। ਇਹ ਤਾਂ ਬਿਲਕੁਲ ਮੇਰੇ ਸਾਈਜ਼ ਦਾ ਹੀ ਲੱਗਣ ਦਿਆ। ਪਾ ਕੇ ਦੇਖਾਂ।
ਇਹ ਤੇ ਬਿਲਕੁਲ ਮੇਰੇ ਮੇਚੇ ਦਾ, ਪਾ ਕੇ ਤੇ ਮੈਂ ਬੌਸ ਹੀ ਲੱਗਣ ਦੀ।
ਇਹ ਇੱਥੇ ਕੀ ਕਰਨ ਦੀ ਆ? ਨਾਲੇ ਕੰਮ ਵਾਲੀਆਂ ਇਹੋ ਜਿਹੀਆਂ ਹੁੰਦੀਆਂ ਵਾ? ਮੰਮੀ ਵੀ ਨਾ ਤਰਸ ਖਾ ਕੇ ਜਿਹਨੂੰ ਮਰਜ਼ੀ ਘਰ ਵਿੱਚ ਰੱਖ ਲੈਂਦੇ ਆ। ਮੈਂ ਵੇਖਦਾ ਵਾਂ ਕਰਦੀ ਕੀ ਆ ਇਹ।
ਹਾਂ।
ਬੈਠੇ ਹੋ ਮੰਮੀ?
ਬਹਿਣਾ ਹੀ ਆ।
ਆਹ ਨਵੀਂ ਕੰਮ ਵਾਲੀ ਕਿੱਥੋਂ ਫੜ ਕੇ ਲਿਆਏ ਹੋ?
ਕਿਉਂ, ਕੀ ਹੋਇਆ?
ਮੇਰੇ ਕਮਰੇ ਦਾ ਇੰਨਾ ਬੁਰਾ ਹਾਲ ਹੋਇਆ ਹੈ ਤੇ ਇੰਨਾ ਟਾਈਮ ਲਾਉਂਦੀ ਕੰਮ ਕਰਨ ਨੂੰ, ਤੇ ਇੱਕੋ ਕਮਰਾ ਹੀ ਫੜ ਕੇ ਬੈਠੀ ਸਵੇਰ ਦਾ।
ਮੇਰੀ ਗੱਲ ਸੁਣ ਗੁਰਪ੍ਰੀਤ।
ਸਾਹਿਲ ਵੀ ਆਵਾਜ਼ਾਂ ਮਾਰਦਾ ਪਿਆ ਚਾਹ ਵਾਸਤੇ, ਇੰਨੀਆਂ ਆਵਾਜ਼ਾਂ ਮਾਰੀਆਂ, ਫੇਰ ਜਾ ਕੇ ਵਿਚਾਰੇ ਨੂੰ ਮਿਲੀ ਚਾਹ।
ਮੇਰੀ ਗੱਲ ਸੁਣ, ਹਜੇ 2-3 ਦਿਨ ਦੇ ਹੋਏ ਉਹਨੂੰ ਆਈ ਨੂੰ, ਹੌਲੀ ਉਹਨੂੰ ਕੰਮ ਦੀ ਸਮਝ ਲੱਗੇਗੀ ਨਾ। ਤੂੰ ਤਾਂ ਕਹਿੰਦੀ ਆ ਬਸ ਆਈ ਆ, ਤੈਨੂੰ ਸਾਰਾ ਸਮਝ ਲੱਗ ਜਾਵੇ।
ਤੇ ਸਾਨੂੰ ਤੇ ਮੁਸ਼ਕਿਲ ਹੁੰਦੀ ਵੀ ਕਿੰਨੀ, ਤੁਸੀਂ ਆਪ ਦੱਸੋ ਕਿੰਨੀ ਪਰੇਸ਼ਾਨੀ ਦਾ।
ਮੇਰੀ ਗੱਲ ਸੁਣ, ਮੈਂ ਤੈਨੂੰ ਅੱਗੇ ਕਈ ਵਾਰੀ ਕਿਹਾ, ਜੇ ਉਹ ਕੰਮ ਕਰਦੀ ਥੋੜਾ ਬਹੁਤਾ ਤੇ ਨਾਲ ਹੱਥ ਵਟਾ ਦਿਆ ਕਰ। ਤੇ ਸਾਰਾ ਦਿਨ ਤੂੰ ਆਪਣੇ ਕਮਰੇ 'ਚ ਖਲਾਰਾ ਪਾ ਛੱਡਦੀ ਆ, ਤੂੰ ਡੀਕਦੀ ਰਹਿੰਦੀ ਆ ਕੋਈ ਕੰਮ ਵਾਲੀ ਆਵੇ ਤੇ ਮੇਰਾ ਕਮਰਾ ਉਹ ਸਵਾਰੇ। ਤੂੰ ਕਿਉਂ ਨਹੀਂ ਸਵਾਰ ਸਕਦੀ?
ਲੋ ਮੰਮੀ, ਤੁਸੀਂ ਦੋ ਦੋ ਪਹਿਲੇ ਵੀ ਕੰਮ ਵਾਲੀਆਂ ਨੇ, ਮੈਨੂੰ ਆਦਤ ਸ਼ੁਰੂ ਤੋਂ ਤੁਸੀਂ ਪਾਈ ਤੇ ਹੈ ਨਹੀਂ ਕੰਮ ਕਰਨ ਦੀ।
ਲੈ, ਮੈਂ ਤਾਂ ਬੋਲਦੀ ਰਹਿੰਦੀ ਆ, ਇਹ ਗੈ ਕਿ ਤੈਨੂੰ ਆਦਤ ਨਹੀਂ ਕੰਮ ਕਰਨ ਦੀ। ਦੂਜੀ ਗੱਲ, ਜਾ ਉਹਨੂੰ ਚਾਹ ਦਾ ਘੁੱਟ ਹੀ ਪਿਆ ਦੇ, ਕਦੋਂ ਦੀ ਵਿਚਾਰੀ ਕੰਮ ਕਰਨ ਲੱਗੀ ਆ। ਕੱਲ ਵੀ ਉਹਨੂੰ ਮੈਂ 4 ਵਜੇ ਚਾਹ ਦਿੱਤੀ, ਤੈਨੂੰ ਮੈਂ ਕਿਹਾ ਵੀ ਸੀ ਉਹਨੂੰ ਚਾਹ ਦੇ ਦੇ, ਤੂੰ ਉਹਨੂੰ ਚਾਹ ਨਹੀਂ ਪਿਆਈ।
ਮੈਂ ਬਣਾਵਾਂ ਹੁਣ?
ਹਾਂ, ਤੂੰ ਬਣਾ ਦੇਂਗੀ ਗੁਰਪ੍ਰੀਤ, ਫਿਰ ਕੀ ਹੋਊਗਾ?
ਚਲੋ ਤੁਸੀਂ ਕਹਿੰਦੇ ਹੋ, ਮੈਂ ਬਣਾ ਦਿੰਦੀ ਹਾਂ।
ਚੱਲ ਜਾ, ਬਣਾ, ਚਾਹ ਪਿਆ ਜਾ ਕੇ ਉਹਨੂੰ।
ਤੇ ਉਹਨੂੰ ਥੋੜਾ ਕਹਿਣਾ ਮੇਰਾ ਕੰਮ ਤੁਸੀਂ ਪਹਿਲੇ ਕਰਦੇ ਘਰੇ। ਆਹੋ।
ਕੱਲਾ ਤੇਰਾ ਹੀ ਕੰਮ ਕਰਿਆ ਕਰੇ, ਬਾਕੀ ਘਰਦਿਆਂ ਦਾ ਵੇਖਿਆ ਕਰੇ। ਚੱਲ।
ਚਲੋ ਮੈਂ ਬਣਾ ਦਿੰਦੀ।
ਹਾਂ, ਐਸ ਕੁੜੀ ਦਾ ਵੀ ਕੋਈ ਹਾਲ ਨਹੀਂ, ਬਿਲਕੁਲ ਆਪਣੀ ਦਾਦੀ ਤੇ ਗਈ ਆ। ਦਾਦੀ ਕੋ ਵੀ ਬਸ ਗੱਲਾਂ ਕਰਵਾ ਲਓ ਤੇ ਜਾਂ ਦਬਕੇ ਮਰਵਾ ਲਓ ਵਿਚਾਰੀਆਂ ਨੂੰ।
ਹੈ ਕੰਮ ਵਾਲੀ ਤੇ ਸ਼ੌਂਕ ਵੇਖ ਮਹਾਰਾਣੀਆਂ ਵਰਗੇ। ਇਹਦੀ ਅਸਲੀ ਤੇ ਨਾ ਮੈਂ ਰਿਕਾਰਡ ਹੀ ਕਰਦਾ, ਫੇਰ ਹੀ ਮੰਮੀ ਨੂੰ ਵਿਖਾਊਂਗਾ। ਇਦਾਂ ਤੇ ਕਿਸੇ ਨੇ ਯਕੀਨ ਨਹੀਂ ਕਰਨਾ ਮੇਰੇ ਤੇ।
ਵੇਖ ਮਹਾਰਾਣੀ ਕਿਵੇਂ ਫੋਨ ਚਲਾਉਂਦੀ ਆ। ਇੱਥੇ ਇਹਨੂੰ ਫੋਨ ਚਲਾਉਣ ਨੂੰ ਲਿਆਂਦਾ ਵਾ? ਮੈਂ ਆਪਣੀ ਚੇਅਰ ਤੇ ਕਦੀ ਕਿਸੇ ਨੂੰ ਬਹਿਣ ਨਹੀਂ ਦਿੱਤਾ ਤੇ ਇਹ ਵੇਖ ਕਿੰਨੀ ਟੌਰ ਨਾਲ ਬੈਠੀ ਆ। ਕੋਈ ਨਾ ਕਾਕਾ, ਤੈਨੂੰ ਤੇ ਅੱਜ ਹੀ ਕਢਾਉਣਾ ਘਰੋਂ ਬਾਹਰ। ਮੰਮੀ।
ਹਾਂ।
ਕੰਮ ਵਾਲੀ ਕਿੱਥੇ ਆ?
ਕੰਮ ਵਾਲੀ?
ਉਹ ਤੇ ਕੰਮ ਕਰਦੀ ਵੀ ਉੱਪਰ।
ਕੋਈ ਕੰਮ ਕੁੰਮ ਨਹੀਂ ਕਰਨ ਦੀ, ਬੁਲਾਓ ਉਹਨੂੰ, ਕਿੱਥੇ ਆ?
ਕਿਉਂ, ਕੀ ਹੋਇਆ?
ਮੰਮੀ, ਤੁਸੀਂ ਵੀ ਨਾ ਜਿਹਨੂੰ ਮਰਜ਼ੀ ਮੂੰਹ ਚੱਕ ਕੇ ਘਰ ਵਿੱਚ ਵਾੜ ਲੈਂਦੇ ਜੇ। ਪਹਿਲਾਂ ਵੇਖ ਵੀ ਲਿਆ ਕਰੋ ਬੰਦਾ ਹੈ ਵੀ ਘਰ ਵਾੜਨ ਜੋਗਾ ਕਿ ਨਹੀਂ।
ਹੋਇਆ ਕੀ
ਕੀ
ਬੁਲਾਓ ਉਹਨੂੰ ਹੁਣੇ।
ਸਾਹਿਲ?
ਹੋਇਆ ਕੀ ਇਹ?
ਬੁਲਾਓ ਹੁਣੇ, ਤੁਹਾਨੂੰ ਸਾਰਿਆਂ ਨੂੰ ਦੱਸਦਾ ਮੈਂ।
ਐਵੇਂ ਤੱਪਿਆ ਹੋਇਆ ਵੀ।
ਸਾਹਿਲ, ਮੈਂ ਤਾਂ ਅੱਗੇ ਤੇਰੀ ਮਾਂ ਨੂੰ ਕਹਿਣ ਡਈ ਸਾਂ ਕਿ ਇਹਨੂੰ ਨਾ ਰੱਖ।
ਓਏ ਐਵੇਂ ਨਾ ਮੰਮੀ ਵੀ ਤਰਸ ਖਾ ਕੇ ਜਿਹਨੂੰ ਮਰਜ਼ੀ ਕਹਿੰਦੇ ਕਿ ਹਾਂ ਕੋਈ ਗੱਲ ਨਹੀਂ, ਤੂੰ ਵੀ ਕੰਮ ਕਰ ਲੈ, ਤੂੰ ਵੀ ਕੰਮ ਕਰ ਲੈ। ਗੁਰਪ੍ਰੀਤ, ਤੁਸੀਂ ਬੁਲਾ ਕੇ ਲਿਆਓ ਉਹਨੂੰ।
ਚੱਲ ਮੈਂ ਬੁਲਾ ਕੇ ਲਿਆਂਦੀ ਹਾਂ। ਹੋਇਆ ਕੀ ਹੈ?
ਬੁਲਾ ਕੇ ਤੇ ਲਿਆਓ।
ਚੱਲ ਮੈਂ ਆਨੀ ਆਨੀ, ਮੰਮੀ ਜੀ ਵੇਖਾ ਕੀ ਕਰਦੀ ਵੀ।
ਹੋਇਆ ਕੀ ਹੈ, ਬੋਲ ਤੇ ਸਹੀ।
ਹਾਂਜੀ ਆਂਟੀ ਜੀ, ਉਹ ਦੀਦੀ ਜੀ ਨੇ ਆਵਾਜ਼ ਮਾਰੀ, ਤੁਸੀਂ ਬੁਲਾਉਂਦੇ ਸੀ?
ਉਹ ਬਹੁਤੀ ਨਾ ਭੋਲੀ ਬਣਨ ਦੀ ਲੋੜ ਨਹੀਂ ਆ, ਮੈਨੂੰ ਸਭ ਪਤਾ ਲੱਗ ਗਿਆ ਤੇਰਾ।
ਕੀ ਹੋਇਆ ਸਾਹਿਲ?
ਮੰਮੀ, ਇਹਨੇ ਨਾ ਗੁਰਪ੍ਰੀਤ ਦੇ ਕਮਰੇ ਜਾ ਕੇ ਉਹਦਾ ਮੇਕਅਪ ਵੀ ਯੂਜ਼ ਕੀਤਾ ਵਾ ਤੇ ਉਹਦੇ ਕੱਪੜੇ ਵੀ ਪਾਏ ਆ। ਇੱਥੋਂ ਤੱਕ ਕਿ ਇਹ ਤੇ ਮੇਰੀ ਕੁਰਸੀ ਤੇ ਬਹਿ ਕੇ ਨਾ ਵੀਡੀਓ ਕਾਲ ਕਰਨ ਦੀ ਸੀ। ਕੀ ਪਤਾ ਇਹਨੇ ਗੁਰਪ੍ਰੀਤ ਦੇ ਕਮਰੇ ਚੋਂ ਕੋਈ ਜਵੈਲਰੀ ਨਾ ਚੋਰੀ ਕਰ ਲਈ ਹੋਵੇ। ਤੁਸੀਂ ਵੀ ਨਾ ਮੰਮੀ ਪਹਿਲਾਂ ਵੇਖ ਲਿਆ ਕਰੋ ਬੰਦਾ ਕ ਬੰਦਾ। ਆ ਵੇਖੋ, ਜੇ ਤੁਹਾਨੂੰ ਮੇਰੀ ਗੱਲਾਂ ਤੇ ਯਕੀਨ ਨਹੀਂ ਨਾ, ਆ ਵੀਡੀਓ ਵੇਖ ਲਓ।
ਕਿੰਨਾ ਸਮਾਨ ਆ ਮੇਕਅਪ ਦਾ। ਕੋਟ ਕਿੰਨਾ ਸੋਹਣਾ ਲੱਗਣ ਡਿਆ। ਹੁਣ ਠੀਕ ਆ।
ਮੈਂ ਤਾਂ ਤੁਹਾਨੂੰ ਅੱਗੇ ਕਹਿੰਦੀ ਸੀ ਇਹਨੂੰ ਨਾ ਰੱਖੋ, ਤੁਸੀਂ ਜਿਹਨੂੰ ਕਿਹਨੂੰ ਮੂੰਹ ਚੁੱਕ ਕੇ ਤੇ ਰੱਖ ਲੈਂਦੇ ਜੇ।
ਝਾਈ ਜੀ, ਮੈਨੂੰ ਤਾਂ ਜ਼ਰੂਰਤ ਸੀ, ਤਦ ਕਰਕੇ ਮੈਨੂੰ ਰੱਖਿਆ ਇਹਨੂੰ।
ਮੰਮੀ ਜੀ, ਜ਼ਰੂਰਤ ਆ ਦਾ ਮਤਲਬ ਅਸੀਂ ਘਰ ਆਪਣਾ ਹੰਝਵਾ ਦਈਏ?
ਤੁਹਾਨੂੰ ਇਹ ਪਤਾ ਵੀ ਆ ਕਿੱਥੋਂ ਆ ਕਿੱਥੋਂ ਨਹੀਂ? ਇਹਦੇ ਬਾਰੇ ਕੁਝ ਪਤਾ ਵੀ ਆ? ਮੰਮੀ, ਜਿਹੜੇ ਦੇ ਪੈਸੇ ਬੰਦ ਆ ਨਾ, ਇਹਨੂੰ ਦੋ ਤੇ ਕੱਢੋ ਘਰੋਂ ਬਾਹਰ ਇਹਨੂੰ।
ਮੈਂ ਵੀ ਤੁਹਾਨੂੰ ਇਹੋ ਹੀ ਕਹਿਣ ਡਈ ਆ, ਇਹਦਾ ਸਾਰਾ ਹਿਸਾਬ ਕਿਤਾਬ ਮੁਕਾ ਕੇ ਤੇ ਘਰੋਂ ਬਾਹਰ ਕੱਢੋ। ਇਹ ਇੱਥੇ ਕੰਮ ਜੋਗੀ ਨਹੀਂ ਹੈਗੀ।
ਮੰਮੀ, ਹਾਲੇ ਵੀ ਕਿਸੇ ਚੀਜ਼ ਦੀ ਉਡੀਕ ਆ ਕਿ ਤੁਸੀਂ ਉਡੀਕਣ ਦੇ ਜੇ ਆਪਣੇ ਘਰ ਦੇ ਵਿੱਚ ਚੋਰੀ ਹੋਵੇ ਤੇ ਫੇਰ ਹੀ ਅਸੀਂ ਕਹੀਏ ਕਿ ਕਾਸ਼ ਉਸ ਦਿਨ ਹੀ ਕੱਢਦਾ ਹੁੰਦਾ ਉਹਨੂੰ।
ਨਹੀਂ ਕਿਰਨ, ਤੂੰ ਨਹੀਂ ਜਾਣਾ।
ਮੰਮੀ, ਆ ਕੀ ਕਹਿੰਦੇ ਤੁਸੀਂ?
ਸਾਹਿਲ, ਇਹ ਚੋਰ ਨਹੀਂ ਹੈਗੀ, ਇੱਕ ਮਜਬੂਰ ਆ।
ਮਜਬੂਰ ਆ?
ਹਾਂਜੀ ਭਾਜੀ।
ਕਿਹੜੀ ਇਹਨੂੰ ਮਜਬੂਰੀ ਹੈ?
ਆਂਟੀ ਜੀ, ਝਾਈ ਜੀ, ਬੰਦੇ ਨੂੰ ਜਦੋਂ ਰੱਬ ਦੀ ਮਾਰ ਪਈ ਹੋਵੇ ਨਾ, ਤੇ ਇਨਸਾਨਾਂ ਦੀ ਮਾਰ ਨਾਲ ਉਹਨੂੰ ਕੋਈ ਫਰਕ ਨਹੀਂ ਪੈਂਦਾ। ਮੈਂ ਕੰਮ ਦੀ ਤਲਾਸ਼ ਦੇ ਵਿੱਚ ਸੀਗੀ। ਮੈਂ ਵੀ ਪੜ੍ਹੀ ਲਿਖੀ ਹਾਂ, ਪਰ ਮੈਨੂੰ ਨੌਕਰੀ ਨਹੀਂ ਮਿਲੀ। ਮੇਰੇ ਹਸਬੈਂਡ ਥੋੜਾ ਬਿਮਾਰ ਚੱਲਣ ਦੇ, ਉਹਦੇ ਕਰਕੇ ਸਾਡਾ ਘਰ ਨਹੀਂ ਚੱਲਣ ਦਿਆ। ਮੇਰੀ ਕੁੜੀ, ਮੈਂ ਨਹੀਂ ਚਾਹੁੰਦੀ ਕਿ ਉਹ ਫੀਲ ਕਰੇ ਕਿ ਉਹ ਪੜ੍ਹ ਨਹੀਂ ਸਕਦੀ। ਮੈਂ ਉਹਨੂੰ ਚੰਗੇ ਸਕੂਲ 'ਚ ਦਾਖਲ ਕਰਵਾਇਆ, ਪਰ ਮੈਂ ਇੱਕ ਮਜਬੂਰ ਮਾਂ। ਤੁਹਾਨੂੰ ਤੇ ਪਤਾ, ਪਹਿਲੇ ਜ਼ਮਾਨੇ 'ਚ ਨਾ ਪੜ੍ਹਦੇ ਹੁੰਦੇ ਸੀ। ਤੇ ਆਂਟੀ ਜੀ, ਅੱਜ ਕੱਲ੍ਹ ਕੋਈ ਪੜ੍ਹਦਾ ਨਹੀਂ। ਅੱਜ ਕੱਲ੍ਹ ਤੇ ਆ ਨੈਟ ਨੇ ਸਾਰਾ ਕੁਝ ਸ਼ਰੇਆਮ ਕਰਤਾ। ਤੇ ਭਾਜੀ, ਉਹ ਮੈਂ ਵੀਡੀਓ ਕਾਲ ਨਾ ਆਪਣੀ ਕੁੜੀ ਨੂੰ ਹੀ ਕਰਨ ਦੀ ਸੀ। ਉਹਨੂੰ ਇੰਜ ਲੱਗਣ ਦਿਆ ਮੈਂ ਵੱਡੇ ਦਫ਼ਤਰ ਤੇ ਲੱਗੀ ਹਾਂ, ਤਾਂ ਹੀ ਉਹ ਮੈਂ ਕੰਪਿਊਟਰ ਦੇ ਅੱਗੇ ਹੋ ਕੇ ਨਾ ਉਹਨੂੰ ਵੀਡੀਓ ਕਾਲ ਕਰਨ ਦੀ ਸੀ। ਤੇ ਉਹ ਵੀ ਸ਼ਦੈਨ ਆਪਣੀਆਂ ਸਹੇਲੀਆਂ ਨੂੰ ਚਾਅ ਦੇ ਨਾਲ ਵਿਖਾਉਂਦੀ ਸੀ ਵੀ ਵੇਖੋ ਮੇਰੀ ਮੰਮੀ ਕਿੱਡੇ ਵੱਡੇ ਆਫਿਸ 'ਚ ਲੱਗੀ ਆ। ਆਂਟੀ ਜੀ, ਝਾਈ ਜੀ, ਮੈਂ ਕੋਈ ਚੋਰ ਨਹੀਂ ਆ। ਮੈਂ ਕੁਛ ਨਹੀਂ ਚੁੱਕਿਆ ਤੁਹਾਡੇ ਇੱਥੋਂ, ਤੇ ਨਾ ਹੀ ਕੋਈ ਮੇਕਅਪ ਦਾ ਸਮਾਨ ਯੂਜ਼ ਕੀਤਾ। ਹਾਂ, ਬਸ ਮੈਂ ਦੀਦੀ ਦਾ ਨਾ ਕੋਟ ਜ਼ਰੂਰ ਪਾਇਆ ਸੀ। ਮੈਂ ਇੱਕ ਮਜਬੂਰ ਮਾਂ ਵਾਂ। ਹਾਲਾਤਾਂ ਅੱਗੇ ਮੇਰੀ ਨਹੀਂ ਚੱਲੀ, ਤਾਂ ਕਰਕੇ ਮੈਨੂੰ ਇਹ ਸਭ ਕੰਮ ਕਰਨਾ ਪਿਆ। ਨਹੀਂ ਤੇ ਮੈਂ ਆਹ ਕੰਮ, ਮੈਂ ਨਹੀਂ ਚਾਹੁੰਦੀ ਮੇਰੀ ਕੁੜੀ ਨੂੰ ਪਤਾ ਲੱਗੇ ਮੈਂ ਕਿਸੇ ਦੇ ਘਰ ਕੰਮ ਕਰਦੀ ਹਾਂ। ਜੇ ਉਹਨੂੰ ਪਤਾ ਲੱਗੇਗਾ, ਉਹਨੇ ਟੁੱਟ ਜਾਣਾ।
ਤਾਂ ਕਰਕੇ ਨਾ ਮੇਰੀ ਹਿੰਮਤ ਹੀ ਨਹੀਂ ਹੋਈ ਉਹਨੂੰ ਦੱਸਣ ਦੀ ਕਿ ਮੈਂ ਸਾਰਾ ਕੁਛ ਨਾ ਝਾੜੂ ਪੋਚਾ ਕਰਕੇ ਕਮਾਉਂਦੀ। ਪਰ ਕੰਮ ਕਿਹੜਾ ਕੋਈ ਛੋਟਾ ਵੱਡਾ ਹੁੰਦਾ। ਬਸ ਇਹ ਸਭ ਕੁਛ ਨਾ ਮੈਂ ਆਪਣੀ ਕੁੜੀ ਕਰਕੇ ਕੀਤਾ, ਮੈਨੂੰ ਹੋਰ ਕੋਈ ਲਾਲਚ ਨਹੀਂ ਇੱਥੋਂ।
ਬਸ ਕਰ ਪੁੱਤਰ, ਬਸ ਕਰ। ਮੈਨੂੰ ਇਹਨੇ ਸਾਹਿਲ ਪਹਿਲੇ ਦਿਨ ਹੀ ਦੱਸਤਾ ਸੀ ਕਿ ਆਂਟੀ ਜੀ, ਸਾਡਾ ਬਿਜ਼ਨਸ ਬਹੁਤ ਵਧੀਆ ਸੀ, ਕਿਸੇ ਕਰਕੇ ਸਾਨੂੰ ਘਾਟਾ ਪੈ ਗਿਆ, ਮੇਰਾ ਘਰ ਵਾਲਾ ਬਿਮਾਰ ਹੋ ਗਿਆ, ਮੰਜੇ ਤੇ ਪੈ ਗਿਆ, ਪਰ ਸਾਡਾ ਇੱਕੋ ਬੱਚਾ ਹੈ, ਜਿਹਨੂੰ ਆਪਾਂ ਇੰਨਾ ਪਿਆਰ ਕਰਦੇ ਹਾਂ। ਕਹਿੰਦੀ ਮੇਰੇ ਘਰ ਵਾਲੇ ਨੂੰ ਸ਼ੌਂਕ ਸੀ ਕਿ ਮੇਰੀ ਕੁੜੀ ਵਧੀਆ ਸਕੂਲ ਪੜ੍ਹੇ, ਵਧੀਆ ਖਾਵੇ ਪੀਵੇ। ਜੇ ਮੈਂ ਹੁਣ ਉਹਨੂੰ ਸਕੂਲੋਂ ਹਟਾ ਲੈਂਦੀ ਆ, ਉਹਨੇ ਕਹਿਣਾ ਕਿ ਮੇਰੇ ਪਾਪਾ ਮੇਰੇ ਜੋਗਾ ਇੰਨਾ ਕੁਝ ਵੀ ਨਹੀਂ ਕਰ ਸਕਦੇ। ਇਸ ਕਰਕੇ ਮੈਂ ਝੂਠ ਬੋਲਦੀ ਰਹੀ। ਮੈਂ ਘਰਾਂ ਦਾ ਕੰਮ ਕਰਕੇ ਸੋਚਿਆ ਕਿ ਮੈਂ ਪੜ੍ਹਾ ਲਿਖਾਵਾਂ। ਮੈਂ ਚੋਰ ਨਹੀਂ ਆਂਟੀ ਜੀ, ਮੈਂ ਇੱਕ ਮਜਬੂਰ ਮਾਂ ਆ। ਹੁਣ ਤੁਸੀਂ ਦੱਸੋ ਚਾਈ ਜੀ, ਜਿਤਨਾ ਤੁਸੀਂ ਕਹੋਗੇ, ਸਾਹਿਲ ਤੂੰ ਜਿਤਨਾ ਕਹੇਗਾ, ਮੈਂ ਉਤਨਾ ਕਰ ਲਵਾਂਗੀ। ਬੋਲ ਸਾਹਿਲ, ਜੇ ਤੂੰ ਕਹਿੰਦਾ ਤੇ ਮੈਂ ਕੱਢ ਦੇਣੀ ਇਹਨੂੰ।
ਨਹੀਂ ਨਹੀਂ ਮੰਮੀ, ਆਪਾਂ ਨਹੀਂ ਕੱਢਣਾ। ਇਹ ਤਾਂ ਸਗੋਂ ਇੱਕ ਮਜਬੂਰ ਮਾਂ ਵਾ ਤੇ ਮੈਂ ਵੀ ਪਤਾ ਨਹੀਂ ਬਿਨਾਂ ਕੁਝ ਜਾਣੇ ਕੀ ਕੁਝ ਕਹਿ ਤਾ। ਬਾਕੀ ਮੰਮੀ, ਸਾਡੇ ਕੋਲ ਜਿੰਨਾ ਬਣ ਪਾਊਗਾ ਨਾ, ਅਸੀਂ ਇਹਨਾਂ ਦੀ ਮਦਦ ਕਰਾਂਗੇ। ਨਾਲੇ ਮੈਂ ਖੁਦ ਪਰਸਨਲੀ ਕੋਸ਼ਿਸ਼ ਕਰੂੰਗਾ ਕਿ ਇਹਨਾਂ ਨੂੰ ਕੋਈ ਵਧੀਆ ਜੌਬ ਮਿਲ ਪਾਵੇ।
ਠੀਕ ਹੈ ਬੇਟਾ।
Thank you aunty ਜੀ, ਤੁਸੀਂ ਨਾ ਮੇਰੇ ਤੇ ਬਹੁਤ ਵੱਡਾ ਅਹਿਸਾਨ ਕੀਤਾ, ਕਿਉਂਕਿ ਮੈਂ ਸਾਰਾ ਕੁਝ ਆਪਣੀ ਕੁੜੀ ਵਾਸਤੇ ਕਰਨ ਦੀ ਸੀ।
ਮੈਨੂੰ ਪਤਾ ਹੈ, ਇੱਕ ਜਿਹੜੀ ਮਾਂ ਹੁੰਦੀ ਹੈ ਨਾ, ਉਹ ਆਪਣੇ ਬੱਚੇ ਵਾਸਤੇ ਨਾ
ਕੁਛ ਵੀ ਕਰ ਸਕਦੀ।
ਕੁਝ ਵੀ ਕਰ ਸਕਦੀ ਹੈ।